Zira ਦੇ ਕਸਬਾ ਮੱਖੂ ਦੇ ਨੇੜੇ ਪਿੰਡ ਲਹਿਰਾ ਬੇਟ ਨਜ਼ਦੀਕ ਕਾਰ ਅਤੇ ਮੋਟਰਸਾਈਕਲ ਦੇ ਦਰਮਿਆਨ ਟੱਕਰ ਹੋ ਗਈ। ਇਸੇ ਦੌਰਾਨ ਵਾਪਰੇ ਦੇ ਹਾਦਸੇ ਦੇ ਵਿੱਚ ਪਿਓ ਪੁੱਤ ਦੀ ਮੌਤ ਹੋ ਗਈ ਹੈ। ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ Zira ਲਿਆਂਦਾ ਗਿਆ। ਦੋਵੇਂ ਹੀ ਪਿਓ ਪੁੱਤ ਆਪਣੇ ਮੋਟਰਸਾਈਕਲ ਸਵਾਰ ਹੋ ਕੇ ਆਪਣੇ ਪਿੰਡ ਬੁੱਲੇ ਤੋਂ ਪੱਟੀ ਦੇ ਵੱਲ ਨੂੰ ਜਾ ਰਹੇ ਸਨ ਅਤੇ ਜਦ ਇਹ ਮੱਖੂ ਦੇ ਨਜ਼ਦੀਕ ਪੈਂਦੇ ਪਿੰਡ ਲਹਿਰਾ ਬੇਟ ਨਜ਼ਦੀਕ ਪਹੁੰਚੇ ਤਾਂ ਸਾਹਮਣੇ ਤੋਂ ਆ ਰਹੀ ਇੱਕ ਕਾਰ ਦੇ ਨਾਲ ਇਹਨਾਂ ਦੀ ਟੱਕਰ ਹੋ ਗਈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮੋਟਰਸਾਈਕਲ ਸਵਾਰ ਪਿਓ ਪੁੱਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ।
ਇਹ ਮੇਰੇ ਚਾਚੇ ਦੇ ਪੁੱਤ ਸੀ ਇੱਕ ਤੇ ਇੱਕ ਉਹਦਾ ਮੁੰਡਾ ਲੜਕਾ ਸੀ ਚਾਚੇ ਦਾ ਭਤੀਜਾ।
ਜੀ।
ਦੋਵਾਂ ਦੀ ਲਹਿਰੇ ਜਾਣ ਦੇ ਚੱਲੇ ਸੀ ਆਪਣੇ ਖੀਰ ਲੈ ਕੇ ਤਰਨ ਤਾਰਨ। ਉੱਥੇ ਕੋਈ ਗੱਡੀ ਵੱਜੀ, ਅਸੀਂ ਤਾਂ ਗੱਡੀ ਵੇਖੀ ਨਹੀਂ ਅਜੇ, ਐਕਸੀਡੈਂਟ ਹੋ ਗਿਆ ਨਾ। ਬਲਵਿੰਦਰ ਸਿੰਘ ਮੁੰਡੇ ਨਾਲ ਸੀ ਤੇ ਗਾਂਹ ਦਾ ਬੇਟਾ ਸੀ ਇੱਕ ਨਾਲ 17 18 ਸਾਲ ਦਾ, ਦੋਵਾਂ ਦੀ ਡੈਥ ਹੋ ਗਈ। ਡੈੱਡ ਬੋਡੀ ਇੱਥੇ ਹਸਪਤਾਲ ਲੈਂਦੀਆਂ ਜੀ। 35 ਕੁ ਸਾਲ ਤਾਂ ਆਪਣੀ ਬਲਵਿੰਦਰ ਸਿੰਘ ਦੀ ਸੀ ਤੇ ਉਹਦਾ ਬੇਟੇ ਦੀ ਹੈਗੀ 17 18 ਕੁ ਸਾਲ।
ਕਿਸ ਵਹੀਕਲ ਤੇ ਸਵਾਰ ਸੀ ਇਹ?
ਇਹ ਮੋਟਰਸਾਈਕਲ ਤੇ ਸੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਬੂਲੇ ਤੋਂ ਚੱਲੇ ਸੀ, ਪੱਟੀ ਚੱਲੇ ਗੁਰਦੁਆਰਾ ਸਾਹਿਬ ਖੀਰ ਲੈ ਕੇ।
ਤੇ ਐਕਸੀਡੈਂਟ ਕਿਹਦੇ ਨਾਲ ਹੋਇਆ?
ਐਕਸੀਡੈਂਟ ਗੱਡੀ ਵੱਜੀ ਹੈ ਜੀ ਉਹ ਲਹਿਰੇ ਕੋਲੇ, ਮਹੂ ਦੇ ਉੱਤੇ ਬਣੇ ਲਹਿਰਾ ਹੈ, ਲਹਿਰੇ ਕੋਲੇ ਗੱਡੀ ਵੱਜੀ।
ਠੀਕ।
ਹਾਂਜੀ।
ਸਾਡੇ ਕੋਲ ਪਹਿਲਾਂ ਇੱਕ ਟੋਲ ਜਿਹੜਾ ਹੈਗਾ ਆਪਣਾ ਕੋਟ ਤੇ ਮੱਖੂ ਰੋਡ ਦੇ ਉੱਤੇ, ਉਹਨਾਂ ਦੀ ਐਂਬੂਲੈਂਸ ਵੱਲੋਂ ਇੱਕ ਪੇਸ਼ੈਂਟ ਲੈ ਕੇ ਆਂਦਾ ਗਿਆ ਸੀ, ਬਰੋਡ ਡੈਡ ਹੀ ਸੀਗਾ। ਰੋਡ ਐਕਸੀਡੈਂਟ ਦੱਸਿਆ ਜਾਂਦਾ ਹੈਗਾ, ਮਲਟੀਪਲ ਇੰਜਰੀਜ਼ ਸੀ, ਫ੍ਰੈਕਚਰ ਸੀਗੇ ਉਹਦੇ। ਤੇ ਉਦੋਂ ਘੰਟੇ ਕੁ ਬਾਅਦ ਇੱਕ ਹੋਰ ਪੇਸ਼ੈਂਟ ਲੈ ਕੇ ਆਂਦਾ ਗਿਆ, ਸੇਮ ਹੀ ਉਹਨਾਂ ਦੇ ਆਪਣਾ ਰਿਲੇਟਿਵ ਸੀਗੇ ਜੋ ਪਹਿਲਾਂ ਲੈ ਕੇ ਆਏ ਸੀ ਬੋਡੀ, ਉਹਨਾਂ ਵੱਲੋਂ ਹੀ ਲੈ ਕੇ ਆਂਦਾ ਗਿਆ, ਉਹ ਵੀ ਬਰੋਡ ਡੈਡ ਹੀ ਸੀਗਾ। ਉਹ ਸ਼ਾਇਦ ਪਹਿਲਾਂ ਕਿਤੇ ਪ੍ਰਾਈਵੇਟ ਹਸਪੀਟਲ 'ਚ ਲੈ ਗਏ ਸੀਗੇ ਤੇ ਉੱਥੇ ਡੈਡ ਡਿਕਲੇਅਰ ਹੋ ਗਿਆ, ਉਸ ਤੋਂ ਬਾਅਦ ਇੱਥੇ ਬੋਡੀ ਪ੍ਰੀਜ਼ਰਵ ਕਰਨ ਵਾਸਤੇ ਇੱਥੇ ਲੈ ਆਏ ਹੈਗੇ।
ਤੇ